ਰਚ ਰਹੇ ਸੀ ਔਰ ਇਹਨਾਂ ਨੂੰ ਮੁੰਬਈ ਤੋਂ ਗ੍ਰਿਫਤਾਰ ਕੀਤਾ ਗਿਆ। ਮੁੰਬਈ ਪੁਲਿਸ ਦੇ ਨਾਲ ਮਿਲ ਕੇ ਪੰਜਾਬ ਪੁਲਿਸ ਦੇ ਵੱਲੋਂ ਜੁਆਇੰਟ ਆਪਰੇਸ਼ਨ ਚਲਾਇਆ ਜਾਂਦਾ ਹੈ, ਜਿਸ ਦੇ ਵਿੱਚ ਇਹਨਾਂ ਦੀ ਗ੍ਰਿਫਤਾਰੀ ਕੀਤੀ ਜਾਂਦੀ ਹੈ। ਤਾਂ ਦੋ ਅੱਤਵਾਦੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਦੱਸ ਦਈਏ ਕਿ ਵਿਦੇਸ਼ਾਂ ਦੇ ਵਿੱਚ ਜਿਹੜੇ ਅੱਤਵਾਦੀ ਬੈਠੇ ਨੇ, ਉਹਨਾਂ ਦੇ ਗੈਂਗਾਂ ਨਾਲ ਇਹ ਸੰਬੰਧਿਤ ਸੀ ਔਰ ਉਹਨਾਂ ਦੇ ਇਸ਼ਾਰੇ ਦੇ ਉੱਤੇ ਕੰਮ ਕਰਦੇ ਸੀ ਔਰ ਉਹਨਾਂ ਦੇ ਕਹਿਣ ਦੇ ਉੱਤੇ ਇਹ ਕੰਮ ਕਰਦੇ ਸੀ। ਤਾਂ ਦੋ ਵੱਡੇ ਅੱਤਵਾਦੀ ਫੜੇ ਗਏ ਨੇ। ਸਾਜਨ ਮਸੀਹ ਦੀ ਗ੍ਰਿਫਤਾਰੀ ਕੀਤੀ ਗਈ ਹੈ। ਮੁੰਬਈ ਪੁਲਿਸ ਨਾਲ ਮਿਲ ਕੇ ਪੰਜਾਬ ਪੁਲਿਸ ਦੇ ਵੱਲੋਂ ਜੁਆਇੰਟ ਆਪਰੇਸ਼ਨ ਚਲਾਇਆ ਗਿਆ ਸੀ ਔਰ ਮਨੀਸ਼ ਬੇਦੀ ਅਤੇ ਸਾਜਨ ਮਸੀਹ ਨੂੰ ਗ੍ਰਿਫਤਾਰ ਕੀਤਾ ਗਿਆ। ਤਾਂ ਪੰਜਾਬ ਨੂੰ ਦਹਿਲਾਉਣ ਦੀ ਸਾਜ਼ਿਸ਼ ਇਹਨਾਂ ਦੇ ਵੱਲੋਂ ਰਚੀ ਜਾ ਰਹੀ ਸੀ। ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਕੁਝ ਵੱਡਾ ਕਰਨ ਦੀ ਤਿਆਰੀ ਦੇ ਵਿੱਚ ਸੀ, ਪਰ ਇਸ ਤੋਂ ਪਹਿਲਾਂ ਹੀ ਇਨਪੁਟ ਦੇ ਆਧਾਰ ਦੇ ਉੱਤੇ ਪੰਜਾਬ ਪੁਲਿਸ ਅਤੇ ਮੁੰਬਈ ਪੁਲਿਸ ਦੇ ਨਾਲ ਮਿਲ ਕੇ ਜੁਆਇੰਟ ਆਪਰੇਸ਼ਨ ਚਲਾ ਕੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਜਾਂਦਾ ਹੈ। ਔਰ ਤੁਹਾਨੂੰ ਦੱਸ ਦਈਏ ਕਿ ਡੀਜੀਪੀ ਗੌਰਵ ਜਾਦਵ ਦੇ ਵੱਲੋਂ ਇਸ ਪੂਰੀ ਘਟਨਾ ਦੀ ਜਾਣਕਾਰੀ ਦਿੱਤੀ ਗਈ ਹੈ। ਕੀ ਕੁਝ ਉਹਨਾਂ ਦੇ ਵੱਲੋਂ ਕਿਹਾ ਗਿਆ, ਤੁਹਾਨੂੰ ਸੁਣਾ ਦਿੰਦੇ ਹਾਂ।
ਪੰਜਾਬ ਪੁਲਿਸ ਨੂੰ ਟੈਰਰਿਜ਼ਮ ਅਤੇ ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ ਛਿੜੀ ਜੰਗ ਦੇ ਵਿੱਚ ਇੱਕ ਵੱਡੀ ਕਾਮਯਾਬੀ ਪ੍ਰਾਪਤ ਹੋਈ, ਜਦੋਂ ਦੋ ਫੋਰਨ ਬੇਸਡ ਨੋਡਸ, ਜਿਹੜੇ ਆਰਮੀਨੀਆ ਬੇਸਡ ਸੀਗੇ, ਸਾਜਨ ਮਸੀਹ ਅਤੇ ਮਨੀਸ਼ ਬੇਦੀ ਨੂੰ ਮੁੰਬਈ ਤੋਂ ਇੱਕ ਇੰਟਰ ਸਟੇਟ ਆਪਰੇਸ਼ਨ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਸਾਜਨ ਮਸੀਹ ਡਿਸਟ੍ਰਿਕਟ ਗੁਰਦਾਸਪੁਰ, ਡੇਰਾ ਬਾਬਾ ਨਾਨਕ ਦਾ ਰਹਿਣ ਵਾਲਾ ਹੈ ਤੇ ਮਨੀਸ਼ ਬੇਦੀ ਅੰਮ੍ਰਿਤਸਰ ਸ਼ਹਿਰ ਦਾ ਰਹਿਣ ਵਾਲਾ ਹੈ ਤੇ ਇਹ ਦੋਵੇਂ ਪਾਕ ਬੇਸਡ ਆਈਐਸਆਈ ਸਪੋਰਟਡ ਹਰਵਿੰਦਰ ਸਿੰਘ ਰਿੰਦਾ ਅਤੇ ਯੂਐਸ ਬੇਸਡ ਹੈਪੀ ਪਾਸੀਆ, ਜਿਹੜਾ ਉੱਥੇ ਡਿਟੇਨ ਹੋ ਗਿਆ ਹੈ, ਉਸ ਦੇ ਆਰਮੀਨੀਆ ਬੇਸਡ ਇੰਪੋਰਟੈਂਟ ਨੋਡ ਸੀਗੇ। ਤੇ ਇਹਨਾਂ ਦੀ ਇਨਵੋਲਵਮੈਂਟ ਬਹੁਤ ਸਾਰੇ ਕ੍ਰਾਈਮਸ ਦੇ ਵਿੱਚ, ਜਿਸ ਦੇ ਵਿੱਚ ਡੇਰਾ ਬਾਬਾ ਨਾਨਕ, ਬਟਾਲਾ ਦੇ ਵਿੱਚ murders, extortions, grenade attacks in Amritsar। ਤੇ ਅ, ਇਹਨਾਂ ਦੀ ਅਰੈਸਟ ਇੱਕ ਪੰਜਾਬ ਪੁਲਿਸ ਦੀ ਬਹੁਤ ਵੱਡੀ ਕਾਮਯਾਬੀ ਹੈ ਕਿ ਪ੍ਰੋਫੈਸ਼ਨਲ ਤਰੀਕੇ ਨਾਲ lookout notices, red notices issue ਕਰਕੇ ਇਹਨਾਂ ਨੂੰ ਟਰੈਕ ਕੀਤਾ ਗਿਆ। ਇਹ ਪਹਿਲੇ ਆਰਮੀਨੀਆ ਤੋਂ ਇਹ ਦੁਬਈ ਦੁਬਈ ਤੋਂ ਆਰਮੀਨੀਆ ਸ਼ਿਫਟ ਹੋ ਗਏ ਸੀ। ਉਸ ਤੋਂ ਬਾਅਦ ਕਈ ਦੇਸ਼ਾਂ ਦੇ ਵਿੱਚ ਇਹਨਾਂ ਨੇ ਆਪਣਾ ਬੇਸ ਚੇਂਜ ਕੀਤਾ ਤੇ ultimately in a intelligence based operation they have been arrested from Mumbai along with the support of uh, central agencies. Uh, Punjab Police is fully determined to bring everyone to justice. ਜਿਹੜੇ foreign based nodes ਹੈਗੇ, ਉਹਨਾਂ ਨੂੰ ਵੀ ਇਹ ਇੱਕ ਵਾਰਨਿੰਗ ਹੈ ਕਿ you will have to uh, be accountable for your crimes and face justice in India. ਤੇ ਜਿਹੜਾ ਇਹਨਾਂ ਦਾ ਤੀਜਾ ਜਿਹੜਾ ਐਸੋਸੀਏਟ ਸ਼ਮਸ਼ੇਰ ਸ਼ੇਰਾ, ਜਿਹੜਾ ਆਰਮੀਨੀਆ ਦੇ ਬੇ- ਵਿੱਚ ਬਹਿ ਕੇ ਟੈਰਰ ਐਕਟੀਵਿਟੀਜ਼ ਨੂੰ ਕੋਆਰਡੀਨੇਟ ਕਰ ਰਿਹਾ, ਉਸ ਤੇ ਵੀ ਪੰਜਾਬ ਪੁਲਿਸ ਦਾ ਸ਼ਿਕੰਜਾ ਜਿਹੜਾ ਹੈਗਾ ਕੱਸਿਆ ਜਾ ਰਿਹਾ ਹੈਗਾ। ਸੋ Punjab Police is fully determined to maintain
Jagbani T V ਤੇ ਇਸ ਵੇਲੇ ਦੀ ਬੇਹੱਦ ਵੱਡੀ ਖਬਰ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਦੋ ਅੱਤਵਾਦੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਪੰਜਾਬ ਨੂੰ ਦਹਿਲਾਉਣ ਦੀ ਸਾਜ਼ਿਸ਼ ਰਚ ਰਹੇ ਸੀ ਔਰ ਇਹਨਾਂ ਨੂੰ ਮੁੰਬਈ ਤੋਂ ਗ੍ਰਿਫਤਾਰ ਕੀਤਾ ਗਿਆ। ਮੁੰਬਈ ਪੁਲਿਸ ਦੇ ਨਾਲ ਮਿਲ ਕੇ ਪੰਜਾਬ ਪੁਲਿਸ ਦੇ ਵੱਲੋਂ ਜੁਆਇੰਟ ਆਪਰੇਸ਼ਨ ਚਲਾਇਆ ਜਾਂਦਾ ਹੈ, ਜਿਸ ਦੇ ਵਿੱਚ ਇਹਨਾਂ ਦੀ ਗ੍ਰਿਫਤਾਰੀ ਕੀਤੀ ਜਾਂਦੀ ਹੈ। ਤਾਂ ਦੋ ਅੱਤਵਾਦੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਦੱਸ ਦਈਏ ਕਿ ਵਿਦੇਸ਼ਾਂ ਦੇ ਵਿੱਚ ਜਿਹੜੇ ਅੱਤਵਾਦੀ ਬੈਠੇ ਨੇ ਉਹਨਾਂ ਦੇ ਗੈਂਗਾਂ ਨਾਲ ਇਹ ਸੰਬੰਧਿਤ ਸੀ ਔਰ ਉਹਨਾਂ ਦੇ ਇਸ਼ਾਰੇ ਦੇ ਉੱਤੇ ਕੰਮ ਕਰਦੇ ਸੀ ਔਰ ਉਹਨਾਂ ਦੇ ਕਹਿਣ ਦੇ ਉੱਤੇ ਇਹ ਕੰਮ ਕਰਦੇ ਸੀ। ਤਾਂ ਦੋ ਵੱਡੇ ਅੱਤਵਾਦੀ ਫੜੇ ਗਏ ਨੇ। ਸਾਜਨ ਮਸੀਹ ਦੀ ਗ੍ਰਿਫਤਾਰੀ ਕੀਤੀ ਗਈ ਹੈ। ਮੁੰਬਈ ਪੁਲਿਸ ਨਾਲ ਮਿਲ ਕੇ ਪੰਜਾਬ ਪੁਲਿਸ ਦੇ ਵੱਲੋਂ ਜੁਆਇੰਟ ਆਪਰੇਸ਼ਨ ਚਲਾਇਆ ਗਿਆ ਸੀ ਔਰ ਮਨੀਸ਼ ਬੇਦੀ ਅਤੇ ਸਾਜਨ ਮਸੀਹ ਨੂੰ ਗ੍ਰਿਫਤਾਰ ਕੀਤਾ ਗਿਆ। ਤਾਂ ਪੰਜਾਬ ਨੂੰ ਦਹਿਲਾਉਣ ਦੀ ਸਾਜ਼ਿਸ਼ ਇਹਨਾਂ ਦੇ ਵੱਲੋਂ ਰਚੀ ਜਾ ਰਹੀ ਸੀ। ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਕੁਝ ਵੱਡਾ ਕਰਨ ਦੀ ਤਿਆਰੀ ਦੇ ਵਿੱਚ ਸੀ, ਪਰ ਇਸ ਤੋਂ ਪਹਿਲਾਂ ਹੀ ਇਨਪੁਟ ਦੇ ਆਧਾਰ ਦੇ ਉੱਤੇ ਪੰਜਾਬ ਪੁਲਿਸ ਅਤੇ ਮੁੰਬਈ ਪੁਲਿਸ ਦੇ ਨਾਲ ਮਿਲ ਕੇ ਇਹ ਜੁਆਇੰਟ ਆਪਰੇਸ਼ਨ ਚਲਾ ਕੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਜਾਂਦਾ ਹੈ। ਔਰ ਤੁਹਾਨੂੰ ਦੱਸ ਦਈਏ ਕਿ ਡੀਜੀਪੀ ਗੌਰਵ ਜਾਦਵ ਦੇ ਵੱਲੋਂ ਇਸ ਪੂਰੀ ਘਟਨਾ ਦੀ ਜਾਣਕਾਰੀ ਦਿੱਤੀ ਗਈ ਹੈ। ਕੀ ਕੁਝ ਉਹਨਾਂ ਦੇ ਵੱਲੋਂ ਕਿਹਾ ਗਿਆ, ਤੁਹਾਨੂੰ ਸੁਣਾ ਦਿੰਦੇ ਹਾਂ।
ਪੰਜਾਬ ਪੁਲਿਸ ਨੂੰ ਟੈਰਰਿਜ਼ਮ ਅਤੇ ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ ਛਿੜੀ ਜੰਗ ਦੇ ਵਿੱਚ ਇੱਕ ਵੱਡੀ ਕਾਮਯਾਬੀ ਪ੍ਰਾਪਤ ਹੋਈ, ਜਦੋਂ ਦੋ ਫੋਰਨ ਬੇਸਡ ਨੋਡਸ ਜਿਹੜੇ ਆਰਮੀਨੀਆ ਬੇਸਡ ਸੀਗੇ, ਸਾਜਨ ਮਸੀਹ ਅਤੇ ਮਨੀਸ਼ ਬੇਦੀ ਨੂੰ ਮੁੰਬਈ ਤੋਂ ਇੱਕ ਇੰਟਰ ਸਟੇਟ ਆਪਰੇਸ਼ਨ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਸਾਜਨ ਮਸੀਹ ਡਿਸਟ੍ਰਿਕਟ ਗੁਰਦਾਸਪੁਰ, ਡੇਰਾ ਬਾਬਾ ਨਾਨਕ ਦਾ ਰਹਿਣ ਵਾਲਾ ਹੈ ਤੇ ਮਨੀਸ਼ ਬੇਦੀ ਅੰਮ੍ਰਿਤਸਰ ਸ਼ਹਿਰ ਦਾ ਰਹਿਣ ਵਾਲਾ ਹੈ ਤੇ ਇਹ ਦੋਵੇਂ ਪਾਕ ਬੇਸਡ ਆਈਐਸਆਈ ਸਪੋਰਟਡ ਹਰਵਿੰਦਰ ਸਿੰਘ ਰਿੰਦਾ ਅਤੇ ਯੂਐਸ ਬੇਸਡ ਹੈਪੀ ਪਾਸੀਆ, ਜਿਹੜਾ ਉੱਥੇ ਡਿਟੇਨ ਹੋ ਗਿਆ ਹੈ, ਉਸ ਦੇ ਆਰਮੀਨੀਆ ਬੇਸਡ ਇੰਪੋਰਟੈਂਟ ਨੋਡ ਸੀਗੇ ਤੇ ਇਹਨਾਂ ਦੀ ਇਨਵੋਲਵਮੈਂਟ ਬਹੁਤ ਸਾਰੇ ਕ੍ਰਾਈਮਸ ਦੇ ਵਿੱਚ, ਜਿਸ ਦੇ ਵਿੱਚ ਡੇਰਾ ਬਾਬਾ ਨਾਨਕ, ਬਟਾਲਾ ਦੇ ਵਿੱਚ murders, extortions, grenade attacks in Amritsar ਤੇ ਇਹਨਾਂ ਦੀ ਅਰੈਸਟ ਇੱਕ ਪੰਜਾਬ ਪੁਲਿਸ ਦੀ ਬਹੁਤ ਵੱਡੀ ਕਾਮਯਾਬੀ ਹੈ ਕਿ ਪ੍ਰੋਫੈਸ਼ਨਲ ਤਰੀਕੇ ਨਾਲ lookout notices, red notices issue ਕਰਕੇ ਇਹਨਾਂ ਨੂੰ ਟਰੈਕ ਕੀਤਾ ਗਿਆ। ਇਹ ਪਹਿਲੇ ਆਰਮੀਨੀਆ ਤੋਂ ਦੁਬਈ, ਦੁਬਈ ਤੋਂ ਆਰਮੀਨੀਆ ਸ਼ਿਫਟ ਹੋ ਗਏ ਸੀ। ਉਸ ਤੋਂ ਬਾਅਦ ਕਈ ਦੇਸ਼ਾਂ ਦੇ ਵਿੱਚ ਇਹਨਾਂ ਨੇ ਆਪਣਾ ਬੇਸ ਚੇਂਜ ਕੀਤਾ ਤੇ ultimately in a intelligence based operation they have been arrested from Mumbai along with the support of uh, central agencies. Uh, Punjab Police is fully determined to bring everyone to justice. ਜਿਹੜੇ foreign based nodes ਹੈਗੇ, ਉਹਨਾਂ ਨੂੰ ਵੀ ਇਹ ਇੱਕ ਵਾਰਨਿੰਗ ਹੈ ਕਿ you will have to uh, be accountable for your crimes and face justice in India. ਤੇ ਜਿਹੜਾ ਇਹਨਾਂ ਦਾ ਤੀਜਾ ਜਿਹੜਾ ਐਸੋਸੀਏਟ ਸ਼ਮਸ਼ੇਰ ਸ਼ੇਰਾ, ਜਿਹੜਾ ਆਰਮੀਨੀਆ ਦੇ ਵਿੱਚ ਬਹਿ ਕੇ ਟੈਰਰ ਐਕਟੀਵਿਟੀਜ਼ ਨੂੰ ਕੋਆਰਡੀਨੇਟ ਕਰ ਰਿਹਾ, ਉਸ ਤੇ ਵੀ ਪੰਜਾਬ ਪੁਲਿਸ ਦਾ ਸ਼ਿਕੰਜਾ ਜਿਹੜਾ ਹੈਗਾ ਕੱਸਿਆ ਜਾ ਰਿਹਾ ਹੈਗਾ। So Punjab Police is fully determined to maintain peace and harmony in the state.
Jagbani T V ਤੇ ਇਸ ਵੇਲੇ ਦੀ ਬੇਹੱਦ ਵੱਡੀ ਖਬਰ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਦੋ ਅੱਤਵਾਦੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਪੰਜਾਬ ਨੂੰ ਦਹਿਲਾਉਣ ਦੀ ਸਾਜ਼ਿਸ਼ ਰਚ ਰਹੇ ਸੀ ਔਰ ਇਹਨਾਂ ਨੂੰ ਮੁੰਬਈ ਤੋਂ ਗ੍ਰਿਫਤਾਰ ਕੀਤਾ ਗਿਆ। ਮੁੰਬਈ ਪੁਲਿਸ ਦੇ ਨਾਲ ਮਿਲ ਕੇ ਪੰਜਾਬ ਪੁਲਿਸ ਦੇ ਵੱਲੋਂ ਜੁਆਇੰਟ ਆਪਰੇਸ਼ਨ ਚਲਾਇਆ ਜਾਂਦਾ ਹੈ, ਜਿਸ ਦੇ ਵਿੱਚ ਇਹਨਾਂ ਦੀ ਗ੍ਰਿਫਤਾਰੀ ਕੀਤੀ ਜਾਂਦੀ ਹੈ। ਤਾਂ ਦੋ ਅੱਤਵਾਦੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਦੱਸ ਦਈਏ ਕਿ ਵਿਦੇਸ਼ਾਂ ਦੇ ਵਿੱਚ ਜਿਹੜੇ ਅੱਤਵਾਦੀ ਬੈਠੇ ਨੇ ਉਹਨਾਂ ਦੇ ਗੈਂਗਾਂ ਨਾਲ ਇਹ ਸੰਬੰਧਿਤ ਸੀ ਔਰ ਉਹਨਾਂ ਦੇ ਇਸ਼ਾਰੇ ਦੇ ਉੱਤੇ ਕੰਮ ਕਰਦੇ ਸੀ ਔਰ ਉਹਨਾਂ ਦੇ ਕਹਿਣ ਦੇ ਉੱਤੇ ਇਹ ਕੰਮ ਕਰਦੇ ਸੀ। ਤਾਂ ਦੋ ਵੱਡੇ ਅੱਤਵਾਦੀ ਫੜੇ ਗਏ ਨੇ। ਸਾਜਨ ਮਸੀਹ ਦੀ ਗ੍ਰਿਫਤਾਰੀ ਕੀਤੀ ਗਈ ਹੈ। ਮੁੰਬਈ ਪੁਲਿਸ ਨਾਲ ਮਿਲ ਕੇ ਪੰਜਾਬ ਪੁਲਿਸ ਦੇ ਵੱਲੋਂ ਜੁਆਇੰਟ ਆਪਰੇਸ਼ਨ ਚਲਾਇਆ ਗਿਆ ਸੀ ਔਰ ਮਨੀਸ਼ ਬੇਦੀ ਅਤੇ ਸਾਜਨ ਮਸੀਹ ਨੂੰ ਗ੍ਰਿਫਤਾਰ ਕੀਤਾ ਗਿਆ। ਤਾਂ ਪੰਜਾਬ ਨੂੰ ਦਹਿਲਾਉਣ ਦੀ ਸਾਜ਼ਿਸ਼ ਇਹਨਾਂ ਦੇ ਵੱਲੋਂ ਰਚੀ ਜਾ ਰਹੀ ਸੀ। ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਕੁਝ ਵੱਡਾ ਕਰਨ ਦੀ ਤਿਆਰੀ ਦੇ ਵਿੱਚ ਸੀ, ਪਰ ਇਸ ਤੋਂ ਪਹਿਲਾਂ ਹੀ ਇਨਪੁਟ ਦੇ ਆਧਾਰ ਦੇ ਉੱਤੇ ਪੰਜਾਬ ਪੁਲਿਸ ਅਤੇ ਮੁੰਬਈ ਪੁਲਿਸ ਦੇ ਨਾਲ ਮਿਲ ਕੇ ਇਹ ਜੁਆਇੰਟ ਆਪਰੇਸ਼ਨ ਚਲਾ ਕੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਜਾਂਦਾ ਹੈ। ਔਰ ਤੁਹਾਨੂੰ ਦੱਸ ਦਈਏ ਕਿ ਡੀਜੀਪੀ ਗੌਰਵ ਜਾਦਵ ਦੇ ਵੱਲੋਂ ਇਸ ਪੂਰੀ ਘਟਨਾ ਦੀ ਜਾਣਕਾਰੀ ਦਿੱਤੀ ਗਈ ਹੈ। ਕੀ ਕੁਝ ਉਹਨਾਂ ਦੇ ਵੱਲੋਂ ਕਿਹਾ ਗਿਆ, ਤੁਹਾਨੂੰ ਸੁਣਾ ਦਿੰਦੇ ਹਾਂ।
ਪੰਜਾਬ ਪੁਲਿਸ ਨੂੰ ਟੈਰਰਿਜ਼ਮ ਅਤੇ ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ ਛਿੜੀ ਜੰਗ ਦੇ ਵਿੱਚ ਇੱਕ ਵੱਡੀ ਕਾਮਯਾਬੀ ਪ੍ਰਾਪਤ ਹੋਈ, ਜਦੋਂ ਦੋ ਫੋਰਨ ਬੇਸਡ ਨੋਡਸ, ਜਿਹੜੇ ਆਰਮੀਨੀਆ ਬੇਸਡ ਸੀਗੇ, ਸਾਜਨ ਮਸੀਹ ਅਤੇ ਮਨੀਸ਼ ਬੇਦੀ ਨੂੰ ਮੁੰਬਈ ਤੋਂ ਇੱਕ ਇੰਟਰ ਸਟੇਟ ਆਪਰੇਸ਼ਨ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਸਾਜਨ ਮਸੀਹ ਡਿਸਟ੍ਰਿਕਟ ਗੁਰਦਾਸਪੁਰ, ਡੇਰਾ ਬਾਬਾ ਨਾਨਕ ਦਾ ਰਹਿਣ ਵਾਲਾ ਹੈ ਤੇ ਮਨੀਸ਼ ਬੇਦੀ ਅੰਮ੍ਰਿਤਸਰ ਸ਼ਹਿਰ ਦਾ ਰਹਿਣ ਵਾਲਾ ਹੈ ਤੇ ਇਹ ਦੋਵੇਂ ਪਾਕ ਬੇਸਡ ਆਈਐਸਆਈ ਸਪੋਰਟਡ ਹਰਵਿੰਦਰ ਸਿੰਘ ਰਿੰਦਾ ਅਤੇ ਯੂਐਸ ਬੇਸਡ ਹੈਪੀ ਪਾਸੀਆ, ਜਿਹੜਾ ਉੱਥੇ ਡਿਟੇਨ ਹੋ ਗਿਆ ਹੈ, ਉਸ ਦੇ ਆਰਮੀਨੀਆ ਬੇਸਡ ਇੰਪੋਰਟੈਂਟ ਨੋਡ ਸੀਗੇ ਤੇ ਇਹਨਾਂ ਦੀ ਇਨਵੋਲਵਮੈਂਟ ਬਹੁਤ ਸਾਰੇ ਕ੍ਰਾਈਮਸ ਦੇ ਵਿੱਚ, ਜਿਸ ਦੇ ਵਿੱਚ ਡੇਰਾ ਬਾਬਾ ਨਾਨਕ, ਬਟਾਲਾ ਦੇ ਵਿੱਚ murders, extortions, grenade attacks in Amritsar. ਤੇ ਅ, ਇਹਨਾਂ ਦੀ ਅਰੈਸਟ ਇੱਕ ਪੰਜਾਬ ਪੁਲਿਸ ਦੀ ਬਹੁਤ ਵੱਡੀ ਕਾਮਯਾਬੀ ਹੈ ਕਿ ਪ੍ਰੋਫੈਸ਼ਨਲ ਤਰੀਕੇ ਨਾਲ lookout notices, red notices issue ਕਰਕੇ ਇਹਨਾਂ ਨੂੰ ਟਰੈਕ ਕੀਤਾ ਗਿਆ। ਇਹ ਪਹਿਲੇ ਆਰਮੀਨੀਆ ਤੋਂ ਇਹ ਦੁਬਈ ਦੁਬਈ ਤੋਂ ਆਰਮੀਨੀਆ ਸ਼ਿਫਟ ਹੋ ਗਏ ਸੀ। ਉਸ ਤੋਂ ਬਾਅਦ ਕਈ ਦੇਸ਼ਾਂ ਦੇ ਵਿੱਚ ਇਹਨਾਂ ਨੇ ਆਪਣਾ ਬੇਸ ਚੇਂਜ ਕੀਤਾ ਤੇ ultimately in a intelligence based operation they have been arrested from Mumbai along with the support of uh, central agencies. Uh, Punjab Police is fully determined to bring everyone to justice. ਜਿਹੜੇ foreign based nodes ਹੈਗੇ, ਉਹਨਾਂ ਨੂੰ ਵੀ ਇਹ ਇੱਕ ਵਾਰਨਿੰਗ ਹੈ ਕਿ you will have to uh, be accountable for your crimes and face justice in India. ਤੇ ਜਿਹੜਾ ਇਹਨਾਂ ਦਾ ਤੀਜਾ ਜਿਹੜਾ ਐਸੋਸੀਏਟ ਸ਼ਮਸ਼ੇਰ ਸ਼ੇਰਾ, ਜਿਹੜਾ ਆਰਮੀਨੀਆ ਦੇ ਬੇ- ਵਿੱਚ ਬਹਿ ਕੇ ਟੈਰਰ ਐਕਟੀਵਿਟੀਜ਼ ਨੂੰ ਕੋਆਰਡੀਨੇਟ ਕਰ ਰਿਹਾ, ਉਸ ਤੇ ਵੀ ਪੰਜਾਬ ਪੁਲਿਸ ਦਾ ਸ਼ਿਕੰਜਾ ਜਿਹੜਾ ਹੈਗਾ ਕੱਸਿਆ ਜਾ ਰਿਹਾ ਹੈਗਾ। So Punjab Police is fully determined to maintain peace and harmony in the state.
Jagbani T V ਤੇ ਇਸ ਵੇਲੇ ਦੀ ਬੇਹੱਦ ਵੱਡੀ ਖਬਰ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਦੋ ਅੱਤਵਾਦੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਪੰਜਾਬ ਨੂੰ ਦਹਿਲਾਉਣ ਦੀ ਸਾਜ਼ਿਸ਼ ਰਚ ਰਹੇ ਸੀ ਔਰ ਇਹਨਾਂ ਨੂੰ ਮੁੰਬਈ ਤੋਂ ਗ੍ਰਿਫਤਾਰ ਕੀਤਾ ਗਿਆ। ਮੁੰਬਈ ਪੁਲਿਸ ਦੇ ਨਾਲ ਮਿਲ ਕੇ ਪੰਜਾਬ ਪੁਲਿਸ ਦੇ ਵੱਲੋਂ ਜੁਆਇੰਟ ਆਪਰੇਸ਼ਨ ਚਲਾਇਆ ਜਾਂਦਾ ਹੈ, ਜਿਸ ਦੇ ਵਿੱਚ ਇਹਨਾਂ ਦੀ ਗ੍ਰਿਫਤਾਰੀ ਕੀਤੀ ਜਾਂਦੀ ਹੈ। ਤਾਂ ਦੋ ਅੱਤਵਾਦੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਦੱਸ ਦਈਏ ਕਿ ਵਿਦੇਸ਼ਾਂ ਦੇ ਵਿੱਚ ਜਿਹੜੇ ਅੱਤਵਾਦੀ ਬੈਠੇ ਨੇ ਉਹਨਾਂ ਦੇ ਗੈਂਗਾਂ ਨਾਲ ਇਹ ਸੰਬੰਧਿਤ ਸੀ ਔਰ ਉਹਨਾਂ ਦੇ ਇਸ਼ਾਰੇ ਦੇ ਉੱਤੇ ਕੰਮ ਕਰਦੇ ਸੀ ਔਰ ਉਹਨਾਂ ਦੇ ਕਹਿਣ ਦੇ ਉੱਤੇ ਇਹ ਕੰਮ ਕਰਦੇ ਸੀ। ਤਾਂ ਦੋ ਵੱਡੇ ਅੱਤਵਾਦੀ ਫੜੇ ਗਏ ਨੇ। ਸਾਜਨ ਮਸੀਹ ਦੀ ਗ੍ਰਿਫਤਾਰੀ ਕੀਤੀ ਗਈ ਹੈ। ਮੁੰਬਈ ਪੁਲਿਸ ਨਾਲ ਮਿਲ ਕੇ ਪੰਜਾਬ ਪੁਲਿਸ ਦੇ ਵੱਲੋਂ ਜੁਆਇੰਟ ਆਪਰੇਸ਼ਨ ਚਲਾਇਆ ਗਿਆ ਸੀ ਔਰ ਮਨੀਸ਼ ਬੇਦੀ ਅਤੇ ਸਾਜਨ ਮਸੀਹ ਨੂੰ ਗ੍ਰਿਫਤਾਰ ਕੀਤਾ ਗਿਆ। ਤਾਂ ਪੰਜਾਬ ਨੂੰ ਦਹਿਲਾਉਣ ਦੀ ਸਾਜ਼ਿਸ਼ ਇਹਨਾਂ ਦੇ ਵੱਲੋਂ ਰਚੀ ਜਾ ਰਹੀ ਸੀ। ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਕੁਝ ਵੱਡਾ ਕਰਨ ਦੀ ਤਿਆਰੀ ਦੇ ਵਿੱਚ ਸੀ, ਪਰ ਇਸ ਤੋਂ ਪਹਿਲਾਂ ਹੀ ਇਨਪੁਟ ਦੇ ਆਧਾਰ ਦੇ ਉੱਤੇ ਪੰਜਾਬ ਪੁਲਿਸ ਅਤੇ ਮੁੰਬਈ ਪੁਲਿਸ ਦੇ ਨਾਲ ਮਿਲ ਕੇ ਇਹ ਜੁਆਇੰਟ ਆਪਰੇਸ਼ਨ ਚਲਾ ਕੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਜਾਂਦਾ ਹੈ। ਔਰ ਤੁਹਾਨੂੰ ਦੱਸ ਦਈਏ ਕਿ ਡੀਜੀਪੀ ਗੌਰਵ ਜਾਦਵ ਦੇ ਵੱਲੋਂ ਇਸ ਪੂਰੀ ਘਟਨਾ ਦੀ ਜਾਣਕਾਰੀ ਦਿੱਤੀ ਗਈ ਹੈ। ਕੀ ਕੁਝ ਉਹਨਾਂ ਦੇ ਵੱਲੋਂ ਕਿਹਾ ਗਿਆ, ਤੁਹਾਨੂੰ ਸੁਣਾ ਦਿੰਦੇ ਹਾਂ।
ਪੰਜਾਬ ਪੁਲਿਸ ਨੂੰ ਟੈਰਰਿਜ਼ਮ ਅਤੇ ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ ਛਿੜੀ ਜੰਗ ਦੇ ਵਿੱਚ ਇੱਕ ਵੱਡੀ ਕਾਮਯਾਬੀ ਪ੍ਰਾਪਤ ਹੋਈ, ਜਦੋਂ ਦੋ ਫੋਰਨ ਬੇਸਡ ਨੋਡਸ ਜਿਹੜੇ ਆਰਮੀਨੀਆ ਬੇਸਡ ਸੀਗੇ, ਸਾਜਨ ਮਸੀਹ ਅਤੇ ਮਨੀਸ਼ ਬੇਦੀ ਨੂੰ ਮੁੰਬਈ ਤੋਂ ਇੱਕ ਇੰਟਰ ਸਟੇਟ ਆਪਰੇਸ਼ਨ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਸਾਜਨ ਮਸੀਹ ਡਿਸਟ੍ਰਿਕਟ ਗੁਰਦਾਸਪੁਰ, ਡੇਰਾ ਬਾਬਾ ਨਾਨਕ ਦਾ ਰਹਿਣ ਵਾਲਾ ਹੈ ਤੇ ਮਨੀਸ਼ ਬੇਦੀ ਅੰਮ੍ਰਿਤਸਰ ਸ਼ਹਿਰ ਦਾ ਰਹਿਣ ਵਾਲਾ ਹੈ ਤੇ ਇਹ ਦੋਵੇਂ ਪਾਕ ਬੇਸਡ ਆਈਐਸਆਈ ਸਪੋਰਟਡ ਹਰਵਿੰਦਰ ਸਿੰਘ ਰਿੰਦਾ ਅਤੇ ਯੂਐਸ ਬੇਸਡ ਹੈਪੀ ਪਾਸੀਆ, ਜਿਹੜਾ ਉੱਥੇ ਡਿਟੇਨ ਹੋ ਗਿਆ ਹੈ, ਉਸ ਦੇ ਆਰਮੀਨੀਆ ਬੇਸਡ ਇੰਪੋਰਟੈਂਟ ਨੋਡ ਸੀਗੇ ਤੇ ਇਹਨਾਂ ਦੀ ਇਨਵੋਲਵਮੈਂਟ ਬਹੁਤ ਸਾਰੇ ਕ੍ਰਾਈਮਸ ਦੇ ਵਿੱਚ, ਜਿਸ ਦੇ ਵਿੱਚ ਡੇਰਾ ਬਾਬਾ ਨਾਨਕ, ਬਟਾਲਾ ਦੇ ਵਿੱਚ murders, extortions, grenade attacks in Amritsar ਤੇ ਇਹਨਾਂ ਦੀ ਅਰੈਸਟ ਇੱਕ ਪੰਜਾਬ ਪੁਲਿਸ ਦੀ ਬਹੁਤ ਵੱਡੀ ਕਾਮਯਾਬੀ ਹੈ ਕਿ ਪ੍ਰੋਫੈਸ਼ਨਲ ਤਰੀਕੇ ਨਾਲ lookout notices, red notices issue ਕਰਕੇ ਇਹਨਾਂ ਨੂੰ ਟਰੈਕ ਕੀਤਾ ਗਿਆ। ਇਹ ਪਹਿਲੇ ਆਰਮੀਨੀਆ ਤੋਂ ਦੁਬਈ, ਦੁਬਈ ਤੋਂ ਆਰਮੀਨੀਆ ਸ਼ਿਫਟ ਹੋ ਗਏ ਸੀ। ਉਸ ਤੋਂ ਬਾਅਦ ਕਈ ਦੇਸ਼ਾਂ ਦੇ ਵਿੱਚ ਇਹਨਾਂ ਨੇ ਆਪਣਾ ਬੇਸ ਚੇਂਜ ਕੀਤਾ ਤੇ ultimately in a intelligence based operation they have been arrested from Mumbai along with the support of uh, central agencies. Uh, Punjab Police is fully determined to bring everyone to justice. ਜਿਹੜੇ foreign based nodes ਹੈਗੇ, ਉਹਨਾਂ ਨੂੰ ਵੀ ਇਹ ਇੱਕ ਵਾਰਨਿੰਗ ਹੈ ਕਿ you will have to uh, be accountable for your crimes and face justice in India. ਤੇ ਜਿਹੜਾ ਇਹਨਾਂ ਦਾ ਤੀਜਾ ਜਿਹੜਾ ਐਸੋਸੀਏਟ ਸ਼ਮਸ਼ੇਰ ਸ਼ੇਰਾ, ਜਿਹੜਾ ਆਰਮੀਨੀਆ ਦੇ ਵਿੱਚ ਬਹਿ ਕੇ ਟੈਰਰ ਐਕਟੀਵਿਟੀਜ਼ ਨੂੰ ਕੋਆਰਡੀਨੇਟ ਕਰ ਰਿਹਾ, ਉਸ ਤੇ ਵੀ ਪੰਜਾਬ ਪੁਲਿਸ ਦਾ ਸ਼ਿਕੰਜਾ ਜਿਹੜਾ ਹੈਗਾ ਕੱਸਿਆ ਜਾ ਰਿਹਾ ਹੈਗਾ। So Punjab Police is fully determined to maintain peace and harmony in the state.
Jagbani T V ਤੇ ਇਸ ਵੇਲੇ ਦੀ ਬੇਹੱਦ ਵੱਡੀ ਖਬਰ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਦੋ ਅੱਤਵਾਦੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਪੰਜਾਬ ਨੂੰ ਦਹਿਲਾਉਣ ਦੀ ਸਾਜ਼ਿਸ਼ ਰਚ ਰਹੇ ਸੀ ਔਰ ਇਹਨਾਂ ਨੂੰ ਮੁੰਬਈ ਤੋਂ ਗ੍ਰਿਫਤਾਰ ਕੀਤਾ ਗਿਆ। ਮੁੰਬਈ ਪੁਲਿਸ ਦੇ ਨਾਲ ਮਿਲ ਕੇ ਪੰਜਾਬ ਪੁਲਿਸ ਦੇ ਵੱਲੋਂ ਜੁਆਇੰਟ ਆਪਰੇਸ਼ਨ ਚਲਾਇਆ ਜਾਂਦਾ ਹੈ, ਜਿਸ ਦੇ ਵਿੱਚ ਇਹਨਾਂ ਦੀ ਗ੍ਰਿਫਤਾਰੀ ਕੀਤੀ ਜਾਂਦੀ ਹੈ। ਤਾਂ ਦੋ ਅੱਤਵਾਦੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਦੱਸ ਦਈਏ ਕਿ ਵਿਦੇਸ਼ਾਂ ਦੇ ਵਿੱਚ ਜਿਹੜੇ ਅੱਤਵਾਦੀ ਬੈਠੇ ਨੇ ਉਹਨਾਂ ਦੇ ਗੈਂਗਾਂ ਨਾਲ ਇਹ ਸੰਬੰਧਿਤ ਸੀ ਔਰ ਉਹਨਾਂ ਦੇ ਇਸ਼ਾਰੇ ਦੇ ਉੱਤੇ ਕੰਮ ਕਰਦੇ ਸੀ ਔਰ ਉਹਨਾਂ ਦੇ ਕਹਿਣ ਦੇ ਉੱਤੇ ਇਹ ਕੰਮ ਕਰਦੇ ਸੀ। ਤਾਂ ਦੋ ਵੱਡੇ ਅੱਤਵਾਦੀ ਫੜੇ ਗਏ ਨੇ। ਸਾਜਨ ਮਸੀਹ ਦੀ ਗ੍ਰਿਫਤਾਰੀ ਕੀਤੀ ਗਈ ਹੈ। ਮੁੰਬਈ ਪੁਲਿਸ ਨਾਲ ਮਿਲ ਕੇ ਪੰਜਾਬ ਪੁਲਿਸ ਦੇ ਵੱਲੋਂ ਜੁਆਇੰਟ ਆਪਰੇਸ਼ਨ ਚਲਾਇਆ ਗਿਆ ਸੀ ਔਰ ਮਨੀਸ਼ ਬੇਦੀ ਅਤੇ ਸਾਜਨ ਮਸੀਹ ਨੂੰ ਗ੍ਰਿਫਤਾਰ ਕੀਤਾ ਗਿਆ। ਤਾਂ ਪੰਜਾਬ ਨੂੰ ਦਹਿਲਾਉਣ ਦੀ ਸਾਜ਼ਿਸ਼ ਇਹਨਾਂ ਦੇ ਵੱਲੋਂ ਰਚੀ ਜਾ ਰਹੀ ਸੀ। ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਕੁਝ ਵੱਡਾ ਕਰਨ ਦੀ ਤਿਆਰੀ ਦੇ ਵਿੱਚ ਸੀ, ਪਰ ਇਸ ਤੋਂ ਪਹਿਲਾਂ ਹੀ ਇਨਪੁਟ ਦੇ ਆਧਾਰ ਦੇ ਉੱਤੇ ਪੰਜਾਬ ਪੁਲਿਸ ਅਤੇ ਮੁੰਬਈ ਪੁਲਿਸ ਦੇ ਨਾਲ ਮਿਲ ਕੇ ਇਹ ਜੁਆਇੰਟ ਆਪਰੇਸ਼ਨ ਚਲਾ ਕੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਜਾਂਦਾ ਹੈ। ਔਰ ਤੁਹਾਨੂੰ ਦੱਸ ਦਈਏ ਕਿ ਡੀਜੀਪੀ ਗੌਰਵ ਜਾਦਵ ਦੇ ਵੱਲੋਂ ਇਸ ਪੂਰੀ ਘਟਨਾ ਦੀ ਜਾਣਕਾਰੀ ਦਿੱਤੀ ਗਈ ਹੈ। ਕੀ ਕੁਝ ਉਹਨਾਂ ਦੇ ਵੱਲੋਂ ਕਿਹਾ ਗਿਆ, ਤੁਹਾਨੂੰ ਸੁਣਾ ਦਿੰਦੇ ਹਾਂ।
ਪੰਜਾਬ ਪੁਲਿਸ ਨੂੰ ਟੈਰਰਿਜ਼ਮ ਅਤੇ ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ ਛਿੜੀ ਜੰਗ ਦੇ ਵਿੱਚ ਇੱਕ ਵੱਡੀ ਕਾਮਯਾਬੀ ਪ੍ਰਾਪਤ ਹੋਈ, ਜਦੋਂ ਦੋ ਫੋਰਨ ਬੇਸਡ ਨੋਡਸ ਜਿਹੜੇ ਆਰਮੀਨੀਆ ਬੇਸਡ ਸੀਗੇ, ਸਾਜਨ ਮਸੀਹ ਅਤੇ ਮਨੀਸ਼ ਬੇਦੀ ਨੂੰ ਮੁੰਬਈ ਤੋਂ ਇੱਕ ਇੰਟਰ ਸਟੇਟ ਆਪਰੇਸ਼ਨ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਸਾਜਨ ਮਸੀਹ ਡਿਸਟ੍ਰਿਕਟ ਗੁਰਦਾਸਪੁਰ, ਡੇਰਾ ਬਾਬਾ ਨਾਨਕ ਦਾ ਰਹਿਣ ਵਾਲਾ ਹੈ ਤੇ ਮਨੀਸ਼ ਬੇਦੀ ਅੰਮ੍ਰਿਤਸਰ ਸ਼ਹਿਰ ਦਾ ਰਹਿਣ ਵਾਲਾ ਹੈ ਤੇ ਇਹ ਦੋਵੇਂ ਪਾਕ ਬੇਸਡ ਆਈਐਸਆਈ ਸਪੋਰਟਡ ਹਰਵਿੰਦਰ ਸਿੰਘ ਰਿੰਦਾ ਅਤੇ ਯੂਐਸ ਬੇਸਡ ਹੈਪੀ ਪਾਸੀਆ, ਜਿਹੜਾ ਉੱਥੇ ਡਿਟੇਨ ਹੋ ਗਿਆ ਹੈ, ਉਸ ਦੇ ਆਰਮੀਨੀਆ ਬੇਸਡ ਇੰਪੋਰਟੈਂਟ ਨੋਡ ਸੀਗੇ ਤੇ ਇਹਨਾਂ ਦੀ ਇਨਵੋਲਵਮੈਂਟ ਬਹੁਤ ਸਾਰੇ ਕ੍ਰਾਈਮਸ ਦੇ ਵਿੱਚ, ਜਿਸ ਦੇ ਵਿੱਚ ਡੇਰਾ ਬਾਬਾ ਨਾਨਕ, ਬਟਾਲਾ ਦੇ ਵਿੱਚ murders, extortions, grenade attacks in Amritsar ਤੇ ਇਹਨਾਂ ਦੀ ਅਰੈਸਟ ਇੱਕ ਪੰਜਾਬ ਪੁਲਿਸ ਦੀ ਬਹੁਤ ਵੱਡੀ ਕਾਮਯਾਬੀ ਹੈ ਕਿ ਪ੍ਰੋਫੈਸ਼ਨਲ ਤਰੀਕੇ ਨਾਲ lookout notices, red notices issue ਕਰਕੇ ਇਹਨਾਂ ਨੂੰ ਟਰੈਕ ਕੀਤਾ ਗਿਆ। ਇਹ ਪਹਿਲੇ ਆਰਮੀਨੀਆ ਤੋਂ ਦੁਬਈ, ਦੁਬਈ ਤੋਂ ਆਰਮੀਨੀਆ ਸ਼ਿਫਟ ਹੋ ਗਏ ਸੀ। ਉਸ ਤੋਂ ਬਾਅਦ ਕਈ ਦੇਸ਼ਾਂ ਦੇ ਵਿੱਚ ਇਹਨਾਂ ਨੇ ਆਪਣਾ ਬੇਸ ਚੇਂਜ ਕੀਤਾ ਤੇ ultimately in a intelligence based operation they have been arrested from Mumbai along with the support of uh, central agencies. Uh, Punjab Police is fully determined to bring everyone to justice. ਜਿਹੜੇ foreign based nodes ਹੈਗੇ, ਉਹਨਾਂ ਨੂੰ ਵੀ ਇਹ ਇੱਕ ਵਾਰਨਿੰਗ ਹੈ ਕਿ you will have to uh, be accountable for your crimes and face justice in India. ਤੇ ਜਿਹੜਾ ਇਹਨਾਂ ਦਾ ਤੀਜਾ ਜਿਹੜਾ ਐਸੋਸੀਏਟ ਸ਼ਮਸ਼ੇਰ ਸ਼ੇਰਾ, ਜਿਹੜਾ ਆਰਮੀਨੀਆ ਦੇ ਵਿੱਚ ਬਹਿ ਕੇ ਟੈਰਰ ਐਕਟੀਵਿਟੀਜ਼ ਨੂੰ ਕੋਆਰਡੀਨੇਟ ਕਰ ਰਿਹਾ, ਉਸ ਤੇ ਵੀ ਪੰਜਾਬ ਪੁਲਿਸ ਦਾ ਸ਼ਿਕੰਜਾ ਜਿਹੜਾ ਹੈਗਾ ਕੱਸਿਆ ਜਾ ਰਿਹਾ ਹੈਗਾ। So Punjab Police is fully determined to maintain peace and harmony in the state.
Jagbani T V ਤੇ ਇਸ ਵੇਲੇ ਦੀ ਬੇਹੱਦ ਵੱਡੀ ਖਬਰ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਦੋ ਅੱਤਵਾਦੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਪੰਜਾਬ ਨੂੰ ਦਹਿਲਾਉਣ ਦੀ ਸਾਜ਼ਿਸ਼ ਰਚ ਰਹੇ ਸੀ ਔਰ ਇਹਨਾਂ ਨੂੰ ਮੁੰਬਈ ਤੋਂ ਗ੍ਰਿਫਤਾਰ ਕੀਤਾ ਗਿਆ। ਮੁੰਬਈ ਪੁਲਿਸ ਦੇ ਨਾਲ ਮਿਲ ਕੇ ਪੰਜਾਬ ਪੁਲਿਸ ਦੇ ਵੱਲੋਂ ਜੁਆਇੰਟ ਆਪਰੇਸ਼ਨ ਚਲਾਇਆ ਜਾਂਦਾ ਹੈ, ਜਿਸ ਦੇ ਵਿੱਚ ਇਹਨਾਂ ਦੀ ਗ੍ਰਿਫਤਾਰੀ ਕੀਤੀ ਜਾਂਦੀ ਹੈ। ਤਾਂ ਦੋ ਅੱਤਵਾਦੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਦੱਸ ਦਈਏ ਕਿ ਵਿਦੇਸ਼ਾਂ ਦੇ ਵਿੱਚ ਜਿਹੜੇ ਅੱਤਵਾਦੀ ਬੈਠੇ ਨੇ, ਉਹਨਾਂ ਦੇ ਗੈਂਗਾਂ ਨਾਲ ਇਹ ਸੰਬੰਧਿਤ ਸੀ ਔਰ ਉਹਨਾਂ ਦੇ ਇਸ਼ਾਰੇ ਦੇ ਉੱਤੇ ਕੰਮ ਕਰਦੇ ਸੀ ਔਰ ਉਹਨਾਂ ਦੇ ਕਹਿਣ ਦੇ ਉੱਤੇ ਇਹ ਕੰਮ ਕਰਦੇ ਸੀ। ਤਾਂ ਦੋ ਵੱਡੇ ਅੱਤਵਾਦੀ ਫੜੇ ਗਏ ਨੇ। ਸਾਜਨ ਮਸੀਹ ਦੀ ਗ੍ਰਿਫਤਾਰੀ ਕੀਤੀ ਗਈ ਹੈ। ਮੁੰਬਈ ਪੁਲਿਸ ਨਾਲ ਮਿਲ ਕੇ ਪੰਜਾਬ ਪੁਲਿਸ ਦੇ ਵੱਲੋਂ ਜੁਆਇੰਟ ਆਪਰੇਸ਼ਨ ਚਲਾਇਆ ਗਿਆ ਸੀ ਔਰ ਮਨੀਸ਼ ਬੇਦੀ ਅਤੇ ਸਾਜਨ ਮਸੀਹ ਨੂੰ ਗ੍ਰਿਫਤਾਰ ਕੀਤਾ ਗਿਆ। ਤਾਂ ਪੰਜਾਬ ਨੂੰ ਦਹਿਲਾਉਣ ਦੀ ਸਾਜ਼ਿਸ਼ ਇਹਨਾਂ ਦੇ ਵੱਲੋਂ ਰਚੀ ਜਾ ਰਹੀ ਸੀ। ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਕੁਝ ਵੱਡਾ ਕਰਨ ਦੀ ਤਿਆਰੀ ਦੇ ਵਿੱਚ ਸੀ, ਪਰ ਇਸ ਤੋਂ ਪਹਿਲਾਂ ਹੀ ਇਨਪੁਟ ਦੇ ਆਧਾਰ ਦੇ ਉੱਤੇ ਪੰਜਾਬ ਪੁਲਿਸ ਅਤੇ ਮੁੰਬਈ ਪੁਲਿਸ ਦੇ ਨਾਲ ਮਿਲ ਕੇ ਜੁਆਇੰਟ ਆਪਰੇਸ਼ਨ ਚਲਾ ਕੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਜਾਂਦਾ ਹੈ। ਔਰ ਤੁਹਾਨੂੰ ਦੱਸ ਦਈਏ ਕਿ ਡੀਜੀਪੀ ਗੌਰਵ ਜਾਦਵ ਦੇ ਵੱਲੋਂ ਇਸ ਪੂਰੀ ਘਟਨਾ ਦੀ ਜਾਣਕਾਰੀ ਦਿੱਤੀ ਗਈ ਹੈ। ਕੀ ਕੁਝ ਉਹਨਾਂ ਦੇ ਵੱਲੋਂ ਕਿਹਾ ਗਿਆ, ਤੁਹਾਨੂੰ ਸੁਣਾ ਦਿੰਦੇ ਹਾਂ।
ਪੰਜਾਬ ਪੁਲਿਸ ਨੂੰ ਟੈਰਰਿਜ਼ਮ ਅਤੇ ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ ਛਿੜੀ ਜੰਗ ਦੇ ਵਿੱਚ ਇੱਕ ਵੱਡੀ ਕਾਮਯਾਬੀ ਪ੍ਰਾਪਤ ਹੋਈ, ਜਦੋਂ ਦੋ ਫੋਰਨ ਬੇਸਡ ਨੋਡਸ, ਜਿਹੜੇ ਆਰਮੀਨੀਆ ਬੇਸਡ ਸੀਗੇ, ਸਾਜਨ ਮਸੀਹ ਅਤੇ ਮਨੀਸ਼ ਬੇਦੀ ਨੂੰ ਮੁੰਬਈ ਤੋਂ ਇੱਕ ਇੰਟਰ ਸਟੇਟ ਆਪਰੇਸ਼ਨ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਸਾਜਨ ਮਸੀਹ ਡਿਸਟ੍ਰਿਕਟ ਗੁਰਦਾਸਪੁਰ, ਡੇਰਾ ਬਾਬਾ ਨਾਨਕ ਦਾ ਰਹਿਣ ਵਾਲਾ ਹੈ ਤੇ ਮਨੀਸ਼ ਬੇਦੀ ਅੰਮ੍ਰਿਤਸਰ ਸ਼ਹਿਰ ਦਾ ਰਹਿਣ ਵਾਲਾ ਹੈ ਤੇ ਇਹ ਦੋਵੇਂ ਪਾਕ ਬੇਸਡ ਆਈਐਸਆਈ ਸਪੋਰਟਡ ਹਰਵਿੰਦਰ ਸਿੰਘ ਰਿੰਦਾ ਅਤੇ ਯੂਐਸ ਬੇਸਡ ਹੈਪੀ ਪਾਸੀਆ, ਜਿਹੜਾ ਉੱਥੇ ਡਿਟੇਨ ਹੋ ਗਿਆ ਹੈ, ਉਸ ਦੇ ਆਰਮੀਨੀਆ ਬੇਸਡ ਇੰਪੋਰਟੈਂਟ ਨੋਡ ਸੀਗੇ ਤੇ ਇਹਨਾਂ ਦੀ ਇਨਵੋਲਵਮੈਂਟ ਬਹੁਤ ਸਾਰੇ ਕ੍ਰਾਈਮਸ ਦੇ ਵਿੱਚ, ਜਿਸ ਦੇ ਵਿੱਚ ਡੇਰਾ ਬਾਬਾ ਨਾਨਕ, ਬਟਾਲਾ ਦੇ ਵਿੱਚ murders, extortions, grenade attacks in Amritsar. ਤੇ ਇਹਨਾਂ ਦੀ ਅਰੈਸਟ ਇੱਕ ਪੰਜਾਬ ਪੁਲਿਸ ਦੀ ਬਹੁਤ ਵੱਡੀ ਕਾਮਯਾਬੀ ਹੈ ਕਿ ਪ੍ਰੋਫੈਸ਼ਨਲ ਤਰੀਕੇ ਨਾਲ lookout notices, red notices issue ਕਰਕੇ ਇਹਨਾਂ ਨੂੰ ਟਰੈਕ ਕੀਤਾ ਗਿਆ। ਇਹ ਪਹਿਲੇ ਆਰਮੀਨੀਆ ਤੋਂ ਦੁਬਈ, ਦੁਬਈ ਤੋਂ ਆਰਮੀਨੀਆ ਸ਼ਿਫਟ ਹੋ ਗਏ ਸੀ। ਉਸ ਤੋਂ ਬਾਅਦ ਕਈ ਦੇਸ਼ਾਂ ਦੇ ਵਿੱਚ ਇਹਨਾਂ ਨੇ ਆਪਣਾ ਬੇਸ ਚੇਂਜ ਕੀਤਾ ਤੇ ultimately in a intelligence based operation they have been arrested from Mumbai along with the support of uh, central agencies. Uh, Punjab Police is fully determined to bring everyone to justice. ਜਿਹੜੇ foreign based nodes ਹੈਗੇ, ਉਹਨਾਂ ਨੂੰ ਵੀ ਇਹ ਇੱਕ ਵਾਰਨਿੰਗ ਹੈ ਕਿ you will have to uh, be accountable for your crimes and face justice in India. ਤੇ ਜਿਹੜਾ ਇਹਨਾਂ ਦਾ ਤੀਜਾ ਜਿਹੜਾ ਐਸੋਸੀਏਟ ਸ਼ਮਸ਼ੇਰ ਸ਼ੇਰਾ, ਜਿਹੜਾ ਆਰਮੀਨੀਆ ਦੇ ਵਿੱਚ ਬਹਿ ਕੇ ਟੈਰਰ ਐਕਟੀਵਿਟੀਜ਼ ਨੂੰ ਕੋਆਰਡੀਨੇਟ ਕਰ ਰਿਹਾ, ਉਸ ਤੇ ਵੀ ਪੰਜਾਬ ਪੁਲਿਸ ਦਾ ਸ਼ਿਕੰਜਾ ਜਿਹੜਾ ਹੈਗਾ ਕੱਸਿਆ ਜਾ ਰਿਹਾ ਹੈਗਾ। So Punjab Police is fully determined to maintain peace and harmony in the state.
Jagbani T V ਤੇ ਇਸ ਵੇਲੇ ਦੀ ਬੇਹੱਦ ਵੱਡੀ ਖਬਰ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਦੋ ਅੱਤਵਾਦੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਪੰਜਾਬ ਨੂੰ ਦਹਿਲਾਉਣ ਦੀ ਸਾਜ਼ਿਸ਼ ਰਚ ਰਹੇ ਸੀ ਔਰ ਇਹਨਾਂ ਨੂੰ ਮੁੰਬਈ ਤੋਂ ਗ੍ਰਿਫਤਾਰ ਕੀਤਾ ਗਿਆ। ਮੁੰਬਈ ਪੁਲਿਸ ਦੇ ਨਾਲ ਮਿਲ ਕੇ ਪੰਜਾਬ ਪੁਲਿਸ ਦੇ ਵੱਲੋਂ ਜੁਆਇੰਟ ਆਪਰੇਸ਼ਨ ਚਲਾਇਆ ਜਾਂਦਾ ਹੈ, ਜਿਸ ਦੇ ਵਿੱਚ ਇਹਨਾਂ ਦੀ ਗ੍ਰਿਫਤਾਰੀ ਕੀਤੀ ਜਾਂਦੀ ਹੈ। ਤਾਂ ਦੋ ਅੱਤਵਾਦੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਦੱਸ ਦਈਏ ਕਿ ਵਿਦੇਸ਼ਾਂ ਦੇ ਵਿੱਚ ਜਿਹੜੇ ਅੱਤਵਾਦੀ ਬੈਠੇ ਨੇ, ਉਹਨਾਂ ਦੇ ਗੈਂਗਾਂ ਨਾਲ ਇਹ ਸੰਬੰਧਿਤ ਸੀ ਔਰ ਉਹਨਾਂ ਦੇ ਇਸ਼ਾਰੇ ਦੇ ਉੱਤੇ ਕੰਮ ਕਰਦੇ ਸੀ ਔਰ ਉਹਨਾਂ ਦੇ ਕਹਿਣ ਦੇ ਉੱਤੇ ਇਹ ਕੰਮ ਕਰਦੇ ਸੀ। ਤਾਂ ਦੋ ਵੱਡੇ ਅੱਤਵਾਦੀ ਫੜੇ ਗਏ ਨੇ। ਸਾਜਨ ਮਸੀਹ ਦੀ ਗ੍ਰਿਫਤਾਰੀ ਕੀਤੀ ਗਈ ਹੈ। ਮੁੰਬਈ ਪੁਲਿਸ ਨਾਲ ਮਿਲ ਕੇ ਪੰਜਾਬ ਪੁਲਿਸ ਦੇ ਵੱਲੋਂ ਜੁਆਇੰਟ ਆਪਰੇਸ਼ਨ ਚਲਾਇਆ ਗਿਆ ਸੀ ਔਰ ਮਨੀਸ਼ ਬੇਦੀ ਅਤੇ ਸਾਜਨ ਮਸੀਹ ਨੂੰ ਗ੍ਰਿਫਤਾਰ ਕੀਤਾ ਗਿਆ। ਤਾਂ ਪੰਜਾਬ ਨੂੰ ਦਹਿਲਾਉਣ ਦੀ ਸਾਜ਼ਿਸ਼ ਇਹਨਾਂ ਦੇ ਵੱਲੋਂ ਰਚੀ ਜਾ ਰਹੀ ਸੀ। ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਕੁਝ ਵੱਡਾ ਕਰਨ ਦੀ ਤਿਆਰੀ ਦੇ ਵਿੱਚ ਸੀ, ਪਰ ਇਸ ਤੋਂ ਪਹਿਲਾਂ ਹੀ ਇਨਪੁਟ ਦੇ ਆਧਾਰ ਦੇ ਉੱਤੇ ਪੰਜਾਬ ਪੁਲਿਸ ਅਤੇ ਮੁੰਬਈ ਪੁਲਿਸ ਦੇ ਨਾਲ ਮਿਲ ਕੇ ਜੁਆਇੰਟ ਆਪਰੇਸ਼ਨ ਚਲਾ ਕੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਜਾਂਦਾ ਹੈ। ਔਰ ਤੁਹਾਨੂੰ ਦੱਸ ਦਈਏ ਕਿ ਡੀਜੀਪੀ ਗੌਰਵ ਜਾਦਵ ਦੇ ਵੱਲੋਂ ਇਸ ਪੂਰੀ ਘਟਨਾ ਦੀ ਜਾਣਕਾਰੀ ਦਿੱਤੀ ਗਈ ਹੈ। ਕੀ ਕੁਝ ਉਹਨਾਂ ਦੇ ਵੱਲੋਂ ਕਿਹਾ ਗਿਆ, ਤੁਹਾਨੂੰ ਸੁਣਾ ਦਿੰਦੇ ਹਾਂ।
ਪੰਜਾਬ ਪੁਲਿਸ ਨੂੰ ਟੈਰਰਿਜ਼ਮ ਅਤੇ ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ ਛਿੜੀ ਜੰਗ ਦੇ ਵਿੱਚ ਇੱਕ ਵੱਡੀ ਕਾਮਯਾਬੀ ਪ੍ਰਾਪਤ ਹੋਈ, ਜਦੋਂ ਦੋ ਫੋਰਨ ਬੇਸਡ ਨੋਡਸ, ਜਿਹੜੇ ਆਰਮੀਨੀਆ ਬੇਸਡ ਸੀਗੇ, ਸਾਜਨ ਮਸੀਹ ਅਤੇ ਮਨੀਸ਼ ਬੇਦੀ ਨੂੰ ਮੁੰਬਈ ਤੋਂ ਇੱਕ ਇੰਟਰ ਸਟੇਟ ਆਪਰੇਸ਼ਨ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਸਾਜਨ ਮਸੀਹ ਡਿਸਟ੍ਰਿਕਟ ਗੁਰਦਾਸਪੁਰ, ਡੇਰਾ ਬਾਬਾ ਨਾਨਕ ਦਾ ਰਹਿਣ ਵਾਲਾ ਹੈ ਤੇ ਮਨੀਸ਼ ਬੇਦੀ ਅੰਮ੍ਰਿਤਸਰ ਸ਼ਹਿਰ ਦਾ ਰਹਿਣ ਵਾਲਾ ਹੈ ਤੇ ਇਹ ਦੋਵੇਂ ਪਾਕ ਬੇਸਡ ਆਈਐਸਆਈ ਸਪੋਰਟਡ ਹਰਵਿੰਦਰ ਸਿੰਘ ਰਿੰਦਾ ਅਤੇ ਯੂਐਸ ਬੇਸਡ ਹੈਪੀ ਪਾਸੀਆ, ਜਿਹੜਾ ਉੱਥੇ ਡਿਟੇਨ ਹੋ ਗਿਆ ਹੈ, ਉਸ ਦੇ ਆਰਮੀਨੀਆ ਬੇਸਡ ਇੰਪੋਰਟੈਂਟ ਨੋਡ ਸੀਗੇ ਤੇ ਇਹਨਾਂ ਦੀ ਇਨਵੋਲਵਮੈਂਟ ਬਹੁਤ ਸਾਰੇ ਕ੍ਰਾਈਮਸ ਦੇ ਵਿੱਚ, ਜਿਸ ਦੇ ਵਿੱਚ ਡੇਰਾ ਬਾਬਾ ਨਾਨਕ, ਬਟਾਲਾ ਦੇ ਵਿੱਚ murders, extortions, grenade attacks in Amritsar. ਤੇ ਇਹਨਾਂ ਦੀ ਅਰੈਸਟ ਇੱਕ ਪੰਜਾਬ ਪੁਲਿਸ ਦੀ ਬਹੁਤ ਵੱਡੀ ਕਾਮਯਾਬੀ ਹੈ ਕਿ ਪ੍ਰੋਫੈਸ਼ਨਲ ਤਰੀਕੇ ਨਾਲ lookout notices, red notices issue ਕਰਕੇ ਇਹਨਾਂ ਨੂੰ ਟਰੈਕ ਕੀਤਾ ਗਿਆ। ਇਹ ਪਹਿਲੇ ਆਰਮੀਨੀਆ ਤੋਂ ਦੁਬਈ, ਦੁਬਈ ਤੋਂ ਆਰਮੀਨੀਆ ਸ਼ਿਫਟ ਹੋ ਗਏ ਸੀ। ਉਸ ਤੋਂ ਬਾਅਦ ਕਈ ਦੇਸ਼ਾਂ ਦੇ ਵਿੱਚ ਇਹਨਾਂ ਨੇ ਆਪਣਾ ਬੇਸ ਚੇਂਜ ਕੀਤਾ ਤੇ ultimately in a intelligence based operation they have been arrested from Mumbai along with the support of uh, central agencies. Uh, Punjab Police is fully determined to bring everyone to justice. ਜਿਹੜੇ foreign based nodes ਹੈਗੇ, ਉਹਨਾਂ ਨੂੰ ਵੀ ਇਹ ਇੱਕ ਵਾਰਨਿੰਗ ਹੈ ਕਿ you will have to uh, be accountable for your crimes and face justice in India. ਤੇ ਜਿਹੜਾ ਇਹਨਾਂ ਦਾ ਤੀਜਾ ਜਿਹੜਾ ਐਸੋਸੀਏਟ ਸ਼ਮਸ਼ੇਰ ਸ਼ੇਰਾ, ਜਿਹੜਾ ਆਰਮੀਨੀਆ ਦੇ ਵਿੱਚ ਬਹਿ ਕੇ ਟੈਰਰ ਐਕਟੀਵਿਟੀਜ਼ ਨੂੰ ਕੋਆਰਡੀਨੇਟ ਕਰ ਰਿਹਾ, ਉਸ ਤੇ ਵੀ ਪੰਜਾਬ ਪੁਲਿਸ ਦਾ ਸ਼ਿਕੰਜਾ ਜਿਹੜਾ ਹੈਗਾ ਕੱਸਿਆ ਜਾ ਰਿਹਾ ਹੈਗਾ। So Punjab Police is fully determined to maintain peace and harmony in the state.
Jagbani T V ਤੇ ਇਸ ਵੇਲੇ ਦੀ ਬੇਹੱਦ ਵੱਡੀ ਖਬਰ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਦੋ ਅੱਤਵਾਦੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਪੰਜਾਬ ਨੂੰ ਦਹਿਲਾਉਣ ਦੀ ਸਾਜ਼ਿਸ਼ ਰਚ ਰਹੇ ਸੀ ਔਰ ਇਹਨਾਂ ਨੂੰ ਮੁੰਬਈ ਤੋਂ ਗ੍ਰਿਫਤਾਰ ਕੀਤਾ ਗਿਆ। ਮੁੰਬਈ ਪੁਲਿਸ ਦੇ ਨਾਲ ਮਿਲ ਕੇ ਪੰਜਾਬ ਪੁਲਿਸ ਦੇ ਵੱਲੋਂ ਜੁਆਇੰਟ ਆਪਰੇਸ਼ਨ ਚਲਾਇਆ ਜਾਂਦਾ ਹੈ, ਜਿਸ ਦੇ ਵਿੱਚ ਇਹਨਾਂ ਦੀ ਗ੍ਰਿਫਤਾਰੀ ਕੀਤੀ ਜਾਂਦੀ ਹੈ। ਤਾਂ ਦੋ ਅੱਤਵਾਦੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਦੱਸ ਦਈਏ ਕਿ ਵਿਦੇਸ਼ਾਂ ਦੇ ਵਿੱਚ ਜਿਹੜੇ ਅੱਤਵਾਦੀ ਬੈਠੇ ਨੇ, ਉਹਨਾਂ ਦੇ ਗੈਂਗਾਂ ਨਾਲ ਇਹ ਸੰਬੰਧਿਤ ਸੀ ਔਰ ਉਹਨਾਂ ਦੇ ਇਸ਼ਾਰੇ ਦੇ ਉੱਤੇ ਕੰਮ ਕਰਦੇ ਸੀ ਔਰ ਉਹਨਾਂ ਦੇ ਕਹਿਣ ਦੇ ਉੱਤੇ ਇਹ ਕੰਮ ਕਰਦੇ ਸੀ। ਤਾਂ ਦੋ ਵੱਡੇ ਅੱਤਵਾਦੀ ਫੜੇ ਗਏ ਨੇ। ਸਾਜਨ ਮਸੀਹ ਦੀ ਗ੍ਰਿਫਤਾਰੀ ਕੀਤੀ ਗਈ ਹੈ। ਮੁੰਬਈ ਪੁਲਿਸ ਨਾਲ ਮਿਲ ਕੇ ਪੰਜਾਬ ਪੁਲਿਸ ਦੇ ਵੱਲੋਂ ਜੁਆਇੰਟ ਆਪਰੇਸ਼ਨ ਚਲਾਇਆ ਗਿਆ ਸੀ ਔਰ ਮਨੀਸ਼ ਬੇਦੀ ਅਤੇ ਸਾਜਨ ਮਸੀਹ ਨੂੰ ਗ੍ਰਿਫਤਾਰ ਕੀਤਾ ਗਿਆ। ਤਾਂ ਪੰਜਾਬ ਨੂੰ ਦਹਿਲਾਉਣ ਦੀ ਸਾਜ਼ਿਸ਼ ਇਹਨਾਂ ਦੇ ਵੱਲੋਂ ਰਚੀ ਜਾ ਰਹੀ ਸੀ। ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਕੁਝ ਵੱਡਾ ਕਰਨ ਦੀ ਤਿਆਰੀ ਦੇ ਵਿੱਚ ਸੀ, ਪਰ ਇਸ ਤੋਂ ਪਹਿਲਾਂ ਹੀ ਇਨਪੁਟ ਦੇ ਆਧਾਰ ਦੇ ਉੱਤੇ ਪੰਜਾਬ ਪੁਲਿਸ ਅਤੇ ਮੁੰਬਈ ਪੁਲਿਸ ਦੇ ਨਾਲ ਮਿਲ ਕੇ ਇਹ ਜੁਆਇੰਟ ਆਪਰੇਸ਼ਨ ਚਲਾ ਕੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਜਾਂਦਾ ਹੈ। ਔਰ ਤੁਹਾਨੂੰ ਦੱਸ ਦਈਏ ਕਿ ਡੀਜੀਪੀ ਗੌਰਵ ਜਾਦਵ ਦੇ ਵੱਲੋਂ ਇਸ ਪੂਰੀ ਘਟਨਾ ਦੀ ਜਾਣਕਾਰੀ ਦਿੱਤੀ ਗਈ ਹੈ। ਕੀ ਕੁਝ ਉਹਨਾਂ ਦੇ ਵੱਲੋਂ ਕਿਹਾ ਗਿਆ, ਤੁਹਾਨੂੰ ਸੁਣਾ ਦਿੰਦੇ ਹਾਂ।
ਪੰਜਾਬ ਪੁਲਿਸ ਨੂੰ ਟੈਰਰਿਜ਼ਮ ਅਤੇ ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ ਛਿੜੀ ਜੰਗ ਦੇ ਵਿੱਚ ਇੱਕ ਵੱਡੀ ਕਾਮਯਾਬੀ ਪ੍ਰਾਪਤ ਹੋਈ, ਜਦੋਂ ਦੋ ਫੋਰਨ ਬੇਸਡ ਨੋਡਸ, ਜਿਹੜੇ ਆਰਮੀਨੀਆ ਬੇਸਡ ਸੀਗੇ, ਸਾਜਨ ਮਸੀਹ ਅਤੇ ਮਨੀਸ਼ ਬੇਦੀ ਨੂੰ ਮੁੰਬਈ ਤੋਂ ਇੱਕ ਇੰਟਰ ਸਟੇਟ ਆਪਰੇਸ਼ਨ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਸਾਜਨ ਮਸੀਹ ਡਿਸਟ੍ਰਿਕਟ ਗੁਰਦਾਸਪੁਰ, ਡੇਰਾ ਬਾਬਾ ਨਾਨਕ ਦਾ ਰਹਿਣ ਵਾਲਾ ਹੈ ਤੇ ਮਨੀਸ਼ ਬੇਦੀ ਅੰਮ੍ਰਿਤਸਰ ਸ਼ਹਿਰ ਦਾ ਰਹਿਣ ਵਾਲਾ ਹੈ ਤੇ ਇਹ ਦੋਵੇਂ ਪਾਕ ਬੇਸਡ ਆਈਐਸਆਈ ਸਪੋਰਟਡ ਹਰਵਿੰਦਰ ਸਿੰਘ ਰਿੰਦਾ ਅਤੇ ਯੂਐਸ ਬੇਸਡ ਹੈਪੀ ਪਾਸੀਆ, ਜਿਹੜਾ ਉੱਥੇ ਡਿਟੇਨ ਹੋ ਗਿਆ ਹੈ, ਉਸ ਦੇ ਆਰਮੀਨੀਆ ਬੇਸਡ ਇੰਪੋਰਟੈਂਟ ਨੋਡ ਸੀਗੇ ਤੇ ਇਹਨਾਂ ਦੀ ਇਨਵੋਲਵਮੈਂਟ ਬਹੁਤ ਸਾਰੇ ਕ੍ਰਾਈਮਸ ਦੇ ਵਿੱਚ, ਜਿਸ ਦੇ ਵਿੱਚ ਡੇਰਾ ਬਾਬਾ ਨਾਨਕ, ਬਟਾਲਾ ਦੇ ਵਿੱਚ murders, extortions, grenade attacks in Amritsar। ਤੇ ਇਹਨਾਂ ਦੀ ਅਰੈਸਟ ਇੱਕ ਪੰਜਾਬ ਪੁਲਿਸ ਦੀ ਬਹੁਤ ਵੱਡੀ ਕਾਮਯਾਬੀ ਹੈ ਕਿ ਪ੍ਰੋਫੈਸ਼ਨਲ ਤਰੀਕੇ ਨਾਲ lookout notices, red notices issue ਕਰਕੇ ਇਹਨਾਂ ਨੂੰ ਟਰੈਕ ਕੀਤਾ ਗਿਆ। ਇਹ ਪਹਿਲੇ ਆਰਮੀਨੀਆ ਤੋਂ ਦੁਬਈ, ਦੁਬਈ ਤੋਂ ਆਰਮੀਨੀਆ ਸ਼ਿਫਟ ਹੋ ਗਏ ਸੀ। ਉਸ ਤੋਂ ਬਾਅਦ ਕਈ ਦੇਸ਼ਾਂ ਦੇ ਵਿੱਚ ਇਹਨਾਂ ਨੇ ਆਪਣਾ ਬੇਸ ਚੇਂਜ ਕੀਤਾ ਤੇ ultimately in a intelligence based operation they have been arrested from Mumbai along with the support of uh, central agencies. Uh, Punjab Police is fully determined to bring everyone to justice. ਜਿਹੜੇ foreign based nodes ਹੈਗੇ, ਉਹਨਾਂ ਨੂੰ ਵੀ ਇਹ ਇੱਕ ਵਾਰਨਿੰਗ ਹੈ ਕਿ you will have to uh, be accountable for your crimes and face justice in India. ਤੇ ਜਿਹੜਾ ਇਹਨਾਂ ਦਾ ਤੀਜਾ ਜਿਹੜਾ ਐਸੋਸੀਏਟ ਸ਼ਮਸ਼ੇਰ ਸ਼ੇਰਾ, ਜਿਹੜਾ ਆਰਮੀਨੀਆ ਦੇ ਵਿੱਚ ਬਹਿ ਕੇ ਟੈਰਰ ਐਕਟੀਵਿਟੀਜ਼ ਨੂੰ ਕੋਆਰਡੀਨੇਟ ਕਰ ਰਿਹਾ, ਉਸ ਤੇ ਵੀ ਪੰਜਾਬ ਪੁਲਿਸ ਦਾ ਸ਼ਿਕੰਜਾ ਜਿਹੜਾ ਹੈਗਾ ਕੱਸਿਆ ਜਾ ਰਿਹਾ ਹੈਗਾ। So Punjab Police is fully determined to maintain peace and harmony in the state.
Jagbani T V ਤੇ ਇਸ ਵੇਲੇ ਦੀ ਬੇਹੱਦ ਵੱਡੀ ਖਬਰ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਦੋ ਅੱਤਵਾਦੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਪੰਜਾਬ ਨੂੰ ਦਹਿਲਾਉਣ ਦੀ ਸਾਜ਼ਿਸ਼ ਰਚ ਰਹੇ ਸੀ ਔਰ ਇਹਨਾਂ ਨੂੰ ਮੁੰਬਈ ਤੋਂ ਗ੍ਰਿਫਤਾਰ ਕੀਤਾ ਗਿਆ। ਮੁੰਬਈ ਪੁਲਿਸ ਦੇ ਨਾਲ ਮਿਲ ਕੇ ਪੰਜਾਬ ਪੁਲਿਸ ਦੇ ਵੱਲੋਂ ਜੁਆਇੰਟ ਆਪਰੇਸ਼ਨ ਚਲਾਇਆ ਜਾਂਦਾ ਹੈ, ਜਿਸ ਦੇ ਵਿੱਚ ਇਹਨਾਂ ਦੀ ਗ੍ਰਿਫਤਾਰੀ ਕੀਤੀ ਜਾਂਦੀ ਹੈ। ਤਾਂ ਦੋ ਅੱਤਵਾਦੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਦੱਸ ਦਈਏ ਕਿ ਵਿਦੇਸ਼ਾਂ ਦੇ ਵਿੱਚ ਜਿਹੜੇ ਅੱਤਵਾਦੀ ਬੈਠੇ ਨੇ, ਉਹਨਾਂ ਦੇ ਗੈਂਗਾਂ ਨਾਲ ਇਹ ਸੰਬੰਧਿਤ ਸੀ ਔਰ ਉਹਨਾਂ ਦੇ ਇਸ਼ਾਰੇ ਦੇ ਉੱਤੇ ਕੰਮ ਕਰਦੇ ਸੀ ਔਰ ਉਹਨਾਂ ਦੇ ਕਹਿਣ ਦੇ ਉੱਤੇ ਇਹ ਕੰਮ ਕਰਦੇ ਸੀ। ਤਾਂ ਦੋ ਵੱਡੇ ਅੱਤਵਾਦੀ ਫੜੇ ਗਏ ਨੇ। ਸਾਜਨ ਮਸੀਹ ਦੀ ਗ੍ਰਿਫਤਾਰੀ ਕੀਤੀ ਗਈ ਹੈ। ਮੁੰਬਈ ਪੁਲਿਸ ਨਾਲ ਮਿਲ ਕੇ ਪੰਜਾਬ ਪੁਲਿਸ ਦੇ ਵੱਲੋਂ ਜੁਆਇੰਟ ਆਪਰੇਸ਼ਨ ਚਲਾਇਆ ਗਿਆ ਸੀ ਔਰ ਮਨੀਸ਼ ਬੇਦੀ ਅਤੇ ਸਾਜਨ ਮਸੀਹ ਨੂੰ ਗ੍ਰਿਫਤਾਰ ਕੀਤਾ ਗਿਆ। ਤਾਂ ਪੰਜਾਬ ਨੂੰ ਦਹਿਲਾਉਣ ਦੀ ਸਾਜ਼ਿਸ਼ ਇਹਨਾਂ ਦੇ ਵੱਲੋਂ ਰਚੀ ਜਾ ਰਹੀ ਸੀ। ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਕੁਝ ਵੱਡਾ ਕਰਨ ਦੀ ਤਿਆਰੀ ਦੇ ਵਿੱਚ ਸੀ, ਪਰ ਇਸ ਤੋਂ ਪਹਿਲਾਂ ਹੀ ਇਨਪੁਟ ਦੇ ਆਧਾਰ ਦੇ ਉੱਤੇ ਪੰਜਾਬ ਪੁਲਿਸ ਅਤੇ ਮੁੰਬਈ ਪੁਲਿਸ ਦੇ ਨਾਲ ਮਿਲ ਕੇ ਜੁਆਇੰਟ ਆਪਰੇਸ਼ਨ ਚਲਾ ਕੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਜਾਂਦਾ ਹੈ। ਔਰ ਤੁਹਾਨੂੰ ਦੱਸ ਦਈਏ ਕਿ ਡੀਜੀਪੀ ਗੌਰਵ ਜਾਦਵ ਦੇ ਵੱਲੋਂ ਇਸ ਪੂਰੀ ਘਟਨਾ ਦੀ ਜਾਣਕਾਰੀ ਦਿੱਤੀ ਗਈ ਹੈ। ਕੀ ਕੁਝ ਉਹਨਾਂ ਦੇ ਵੱਲੋਂ ਕਿਹਾ ਗਿਆ, ਤੁਹਾਨੂੰ ਸੁਣਾ ਦਿੰਦੇ ਹਾਂ।
ਪੰਜਾਬ ਪੁਲਿਸ ਨੂੰ ਟੈਰਰਿਜ਼ਮ ਅਤੇ ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ ਛਿੜੀ ਜੰਗ ਦੇ ਵਿੱਚ ਇੱਕ ਵੱਡੀ ਕਾਮਯਾਬੀ ਪ੍ਰਾਪਤ ਹੋਈ, ਜਦੋਂ ਦੋ ਫੋਰਨ ਬੇਸਡ ਨੋਡਸ, ਜਿਹੜੇ ਆਰਮੀਨੀਆ ਬੇਸਡ ਸੀਗੇ, ਸਾਜਨ ਮਸੀਹ ਅਤੇ ਮਨੀਸ਼ ਬੇਦੀ ਨੂੰ ਮੁੰਬਈ ਤੋਂ ਇੱਕ ਇੰਟਰ ਸਟੇਟ ਆਪਰੇਸ਼ਨ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਸਾਜਨ ਮਸੀਹ ਡਿਸਟ੍ਰਿਕਟ ਗੁਰਦਾਸਪੁਰ, ਡੇਰਾ ਬਾਬਾ ਨਾਨਕ ਦਾ ਰਹਿਣ ਵਾਲਾ ਹੈ ਤੇ ਮਨੀਸ਼ ਬੇਦੀ ਅੰਮ੍ਰਿਤਸਰ ਸ਼ਹਿਰ ਦਾ ਰਹਿਣ ਵਾਲਾ ਹੈ ਤੇ ਇਹ ਦੋਵੇਂ ਪਾਕ ਬੇਸਡ ਆਈਐਸਆਈ ਸਪੋਰਟਡ ਹਰਵਿੰਦਰ ਸਿੰਘ ਰਿੰਦਾ ਅਤੇ ਯੂਐਸ ਬੇਸਡ ਹੈਪੀ ਪਾਸੀਆ, ਜਿਹੜਾ ਉੱਥੇ ਡਿਟੇਨ ਹੋ ਗਿਆ ਹੈ, ਉਸ ਦੇ ਆਰਮੀਨੀਆ ਬੇਸਡ ਇੰਪੋਰਟੈਂਟ ਨੋਡ ਸੀਗੇ ਤੇ ਇਹਨਾਂ ਦੀ ਇਨਵੋਲਵਮੈਂਟ ਬਹੁਤ ਸਾਰੇ ਕ੍ਰਾਈਮਸ ਦੇ ਵਿੱਚ, ਜਿਸ ਦੇ ਵਿੱਚ ਡੇਰਾ ਬਾਬਾ ਨਾਨਕ, ਬਟਾਲਾ ਦੇ ਵਿੱਚ murders, extortions, grenade attacks in Amritsar. ਤੇ ਅ, ਇਹਨਾਂ ਦੀ ਅਰੈਸਟ ਇੱਕ ਪੰਜਾਬ ਪੁਲਿਸ ਦੀ ਬਹੁਤ ਵੱਡੀ ਕਾਮਯਾਬੀ ਹੈ ਕਿ ਪ੍ਰੋਫੈਸ਼ਨਲ ਤਰੀਕੇ ਨਾਲ lookout notices, red notices issue ਕਰਕੇ ਇਹਨਾਂ ਨੂੰ ਟਰੈਕ ਕੀਤਾ ਗਿਆ। ਇਹ ਪਹਿਲੇ ਆਰਮੀਨੀਆ ਤੋਂ ਇਹ ਦੁਬਈ ਦੁਬਈ ਤੋਂ।